ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਤ ਨਿਰਗੁਣ ਦਾਸ ਜੀ ਮਹਾਨ ਸਿੱਧ ਪੁਰਸ਼ ਹੋਏ ਹਨ। ਮਹਾਰਾਜ ਜੀ ਦੇ ਬਚਨ ਆਪਾਂ ਪੜ੍ਹਦੇ ਹਾਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ, ਤੁਧ ਵਿਣ ਸਿੱਧੀ ਕਿਨੈ ਨਾ ਪਾਈਆ। ਇਹ ਵੀ ਤਾਂ ਮਾਲਕ ਦੀਆਂ ਬਰਕਤਾਂ ਹੀ ਹੁੰਦੀਆਂ ਹਨ। ਬੰਦੇ ਦੇ ਹੱਥ ਦੇ ਵਿੱਚ ਮਾੜੀ ਜਿਹੀ ਦੁਨਿਆਵੀ ਤਾਕਤ ਹੀ ਆ ਜਾਵੇ, ਉਹਦੇ ਪੈਰ ਭੁੰਜੇ ਨਹੀਂ ਲੱਗਦੇ ਹਨ। ਸਿੱਧੀਆਂ ਨੂੰ ਸੰਭਾਲਣਾ ਕਿਹੜੀ ਕੋਈ ਬੱਚਿਆਂ ਦੀ ਖੇਡ ਹੁੰਦੀ ਹੈ। ਇਹ ਮਾਲਕ ਕਿਰਪਾ ਕਰੇ ਤਾਂ ਹੀ ਸੰਭਾਲੀਆਂ ਜਾ ਸਕਦੀਆਂ ਹਨ, ਕਿਉਂਕਿ ਸਤਪੁਰਸ਼ਾਂ ਨੇ ਪਰਮਾਰਥ ਦੀਆਂ ਚਾਰ ਰੁਕਾਵਟਾਂ ਦੱਸੀਆਂ ਹਨ ਮੰਜ਼ਿਲ ਤੱਕ ਅੱਪੜਨ ਵਾਸਤੇ। ਰੱਬ ਦੇ ਪਿਆਰੇ ਜਿਹੜੇ ਹੁੰਦੇ ਹਨ ਉਹ ਚੱਲਦੇ ਰਹਿੰਦੇ ਹਨ ਜਿੰਨਾ ਚਿਰ ਤੱਕ ਉਹਨਾਂ ਨੂੰ ਮੰਜ਼ਿਲ ਨਹੀਂ ਮਿਲ ਜਾਂਦੀ ਹੈ, ਭਾਵੇਂ 100-100 ਜਨਮ ਲੱਗ ਜਾਣ, ਚੱਲੀ ਜਾਂਦੇ ਹਨ। ਭਾਈ ਵੀਰ ਸਿੰਘ ਜੀ ਦੇ ਬਚਨ ਆਪਾਂ ਪੜ੍ਹਦੇ ਹਾਂ ਨਾ, ਕਸ਼ਮੀਰ ਦੇ ਵਿੱਚ ਇੱਕ ਇਲਾਕੇ ਦੇ ਵਿੱਚ ਗਏ, ਝਰਨੇ ਦੇ ਲਾਗੇ ਬੈਠੇ ਸਨ। ਉਹਨਾਂ ਦੇ ਅੰਦਰ ਸਾਧ ਸੰਗਤ ਜੀ ਕਵਿਤਾ ਫੁਰੀ, ਕਿਉਂਕਿ ਜੋ ਕਵੀ ਜਨ ਹੁੰਦੇ ਹਨ ਸੰਸਾਰ ਵਿੱਚ ਵਿਚਰਦਿਆਂ ਉਹਨਾਂ ਦੇ ਅੰਦਰ ਕਵਿਤਾ ਪ੍ਰਗਟ ਹੋ ਜਾਂਦੀ ਹੈ। ਜਿਹੜੇ ਸੰਤ ਹੁੰਦੇ ਹਨ ਉਹਨਾਂ ਦੇ ਅੰਦਰ ਅਗੰਮੀ ਬਾਣੀ ਪ੍ਰਗਟ ਹੋ ਜਾਂਦੀ ਹੈ। ਇਹ ਕਵੀ ਅਤੇ ਸੰਤ ਦੇ ਵਿੱਚ ਫਰਕ ਹੁੰਦਾ ਹੈ। ਉਸ ਵਕਤ ਕਵਿਤਾ ਫੁਰੀ ਆਖਣ ਲੱਗੇ, ਸੰਝ ਪਈ ਪਰਛਾਵੇਂ ਛੁਪ ਗਏ, ਕਿਉਂ ਇੱਛਾ ਬਲ ਤੂੰ ਜਾਰੀ। ਕਹਿੰਦੇ ਸ਼ਾਮਾਂ ਦਾ ਵਕਤ ਹੋ ਗਿਆ, ਪਰਛਾਵੇਂ ਵੀ ਗਰੂਬ ਹੋ ਗਏ, ਪਰ ਇੱਛਾ ਬਲ ਤੂੰ ਵੀ ਅਜੇ ਵੀ ਤੁਰੀ ਜਾ ਰਿਹਾ ਹੈ, ਚੱਲੀ ਜਾ ਰਿਹਾ ਹੈ। ਨੈ ਸਰੋਦ ਕਰ ਰਹੇ ਉਵੇਂ ਹੀ ਤੇ ਟੁਰਨੋਂ ਵੀ ਨੈ ਹਾਰੀ। ਸੈਲਾਨੀ ਤੇ ਪੰਛੀ ਮਾਲੀ ਹਨ ਸਭ ਆਰਾਮ ਵਿੱਚ ਆਏ। ਕਹਿੰਦੇ ਜਾਤਰੂ ਵੀ ਟਿਕ ਗਏ, ਮਾਲੀ ਵੀ ਟਿਕ ਗਏ, ਸਾਰੇ ਆਰਾਮ ਕਰਨ ਲੱਗ ਪਏ ਹਨ, ਤੁਸੀਂ ਆਰਾਮ ਕਿਉਂ ਨਹੀਂ ਕਰ ਰਹੇ? ਮਹਾਰਾਜ ਨੇ ਗੁਰਬਾਣੀ ਵਿੱਚ ਵੀ ਬਚਨ ਲਿਖਿਆ ਹੈ ਨਾ, ਭਿੰਨੀ ਰੈਣੜੀਏ ਚਮਕਨ ਤਾਰੇ, ਜਾਗੇ ਸੰਤ ਜਨਾ ਮੇਰੇ RAM ਪਿਆਰੇ। ਸਾਰੀ ਸਾਰੀ ਰਾਤ ਭਜਨ ਕਰਦੇ ਰਹਿੰਦੇ ਹਨ, ਨੀਂਦ ਉਹਨਾਂ ਦੇ ਲਾਗੇ ਨਹੀਂ ਆਉਂਦੀ ਹੈ, ਜਿੱਤ ਲੈਂਦੇ ਹਨ ਨੀਂਦ ਨੂੰ।
ਭਾਈ ਸਾਹਿਬ ਜੀ ਜ਼ਿਕਰ ਕਰਦੇ ਹਨ, ਕਹਿੰਦੇ ਸੈਲਾਨੀ ਤੇ ਪੰਛੀ ਮਾਲੀ ਹਨ ਸਭ ਆਰਾਮ ਵਿੱਚ ਆਏ, ਸਹਿਜ ਸਵਾਦਲਾ ਛਾ ਗਿਆ ਤੇ ਕੁਦਰਤ ਟਿਕ ਗਈ ਸਾਰੀ। ਅੱਗੋਂ ਫਿਰ ਜੋ ਸਾਧ ਸੰਗਤ ਜੀ ਝਰਨਾ ਹੈ ਉਹ ਉੱਤਰ ਦਿੰਦਾ ਹੈ, ਕਹਿੰਦਾ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ। ਜਿਨ੍ਹਾਂ ਨੂੰ ਚੋਟ ਲੱਗ ਜਾਂਦੀ ਹੈ ਨਾ, ਬੈਰਾਗ ਐਵੇਂ ਕਿਵੇਂ ਨਹੀਂ ਸਾਧ ਸੰਗਤ ਜੀ ਪੈਦਾ ਹੋ ਜਾਂਦਾ ਹੈ। ਭਗਤੀ ਦਾ ਫਲ ਦੱਸਿਆ ਹੈ ਮਹਾਤਮਾ ਨੇ। ਬੜਾ ਭਜਨ ਕਰੇ, ਬੜਾ ਭਜਨ ਕਰੇ, ਡਟ ਕੇ ਬੰਦਗੀ ਕਰੇ, ਫਿਰ ਬੈਰਾਗ ਪੈਦਾ ਹੁੰਦਾ ਹੈ, ਐਵੇਂ ਨਹੀਂ ਪੈਦਾ ਹੋ ਜਾਂਦਾ। ਵਿਦਵਾਨ ਪੁਰਸ਼ ਤਾਂ ਇੱਕ ਤਰੀਕੇ ਦੇ ਨਾਲ ਇਹਦੀ ਗਿਣਤੀ ਵੀ ਦੱਸਦੇ ਹਨ। ਕਿਸੇ ਦੀ ਪੂਰਬਲੇ ਜਨਮਾਂ ਦੀ ਕਮਾਈ ਹੋਵੇ ਉਹ ਅਲੱਗ ਗੱਲ ਹੈ। ਉਸ ਤਰ੍ਹਾਂ ਦੱਸਦੇ ਹਨ ਵੀ 1 ਕਰੋੜ ਨਾਮ ਜਪੇ ਨਾ, ਫਿਰ ਮਨ ਦੀ ਮੈਲ ਧੋਣੀ ਸ਼ੁਰੂ ਹੁੰਦੀ ਹੈ, ਧੁੱਪ ਜਾਂਦੀ ਹੈ, ਸਹਿਜ ਸਹਿਜ ਬੜੀ ਦੂਰ ਤੱਕ ਜਾਂਦੀ ਹੈ। ਜਿੰਨਾ ਚਿਰ ਤੱਕ ਪੂਰੀ ਕਿਰਪਾ ਨਾ ਨਾ ਵਰਤ ਜਾਵੇ, ਮੈਲ ਨਹੀਂ ਧੁੱਪਦੀ। ਕਹਿੰਦੇ 2 ਕਰੋੜ ਨਾਮ ਜਪੇ, ਫਿਰ ਅਰਸ਼ਾਂ ਦੇ ਨਾਲ ਗੱਲਾਂ ਹੋਣ ਲੱਗ ਪੈਂਦੀਆਂ ਹਨ। ਜਿਹੜੇ ਸਾਧੂ ਮਹਾਤਮਾ ਸੰਸਾਰ ਵਿੱਚ ਸਰੀਰ ਕਰਕੇ ਨਹੀਂ ਵੀ ਰਹੇ, ਉਹ ਵੀ ਆ ਕੇ ਮਿਲਦੇ ਹਨ। ਦੇਵੀ ਦੇਵਤਿਆਂ ਦੇ ਨਾਲ ਗੱਲਾਂ ਹੋਣ ਲੱਗ ਪੈਂਦੀਆਂ ਹਨ। ਬੜੇ ਬੜੇ ਭਜਨੀਕ ਪੁਰਸ਼ਾਂ ਦੇ ਨਾਲ ਬਚਨ ਹੋਣ ਲੱਗ ਪੈਂਦੇ ਹਨ, ਦਰਸ਼ਨ ਹੋਣ ਲੱਗ ਪੈਂਦੇ ਹਨ। ਇੱਥੇ ਹੀ ਬਸ ਨਹੀਂ, ਕਹਿੰਦੇ ਫਿਰ 1 ਕਰੋੜ ਹੋਰ ਨਾਮ ਜਪੇ, 3 ਕਰੋੜ ਨਾਮ ਜਪੇ, ਫਿਰ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਂਦਾ ਹੈ। ਇਹ ਲੰਮੀ ਯਾਤਰਾ ਹੈ, ਬੱਚਿਆਂ ਦੀ ਖੇਡ ਨਹੀਂ। ਇੱਥੇ ਕੋਈ 1 ਲੱਖ ਹੀ ਨਾਮ ਜਪ ਲਵੇ, ਬੜਾ ਡੀਂਗ ਮਾਰਦਾ ਹੈ, ਮੈਂ ਬੜਾ ਨਾਮ ਜਪ ਲਿਆ ਹੈ। ਇੱਥੇ ਕਰੋੜਾਂ ਦੀਆਂ ਗੱਲਾਂ ਹਨ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਨਿਉ ਵਾਲੇ ਨੈਣਾ ਕੀ ਨੀਂਦਰ, ਓਏ ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਲਗੀ ਲਈ ਜਾਏ, ਟੋਰ ਅਨੰਤ ਉਹਨਾਂ ਦੀ। ਵਸਲੋਂ ਉਰੇ ਮੁਕਾਮ ਨਾ ਕੋਈ, ਉਹ ਚਾਲ ਪਏ ਨਿਤ ਰਹਿੰਦੇ। ਜਿੰਨਾ ਚਿਰ ਤੱਕ ਵਸਲ ਨਾ ਮਿਲ ਜਾਵੇ, ਮਾਲਕ ਦੇ ਚਰਨਾਂ ਤੱਕ ਪਹੁੰਚ ਨਾ ਜਾਣ, ਓਨਾ ਚਿਰ ਤੱਕ ਨਹੀਂ ਹਟਦੇ ਹਨ, ਲੱਗੇ ਰਹਿੰਦੇ ਹਨ, ਭਾਵੇਂ ਜਿੰਨੇ ਮਰਜ਼ੀ ਜਨਮ ਲੱਗ ਜਾਣ। ਇਹ ਜਨਮ ਜਨਮਾਂ ਦੀ ਖੇਡ ਹੈ ਸਾਧ ਸੰਗਤ ਜੀ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸਭ ਤੋਂ ਪਹਿਲੀ ਰੁਕਾਵਟ ਵਿਦਵਾਨ ਮਹਾਂਪੁਰਸ਼ਾਂ ਨੇ ਦੱਸਿਆ ਹੈ ਪਰਾਇਆ ਤਨ। ਬੜਾ ਔਖਾ ਕੰਮ ਹੈ ਸਾਧ ਸੰਗਤ ਜੀ, ਕਹਿ ਦੇਣਾ ਬੜਾ ਸੌਖਾ ਹੈ, ਧਰਮ ਦਾ ਬਾਣਾ ਪਾ ਲੈਣਾ ਬੜਾ ਸੌਖਾ ਹੈ, ਪਰ ਸਾਧ ਸੰਗਤ ਜੀ ਮਹਾਰਾਜ ਜੀ ਜ਼ਿਕਰ ਕਰਦੇ ਹਨ, ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ। ਵਾਹਿਗੁਰੂ ਤਾਂ ਹਰ ਜਗ੍ਹਾ ਵੇਖ ਰਿਹਾ ਹੈ ਨਾ, ਉਹ ਤਾਂ ਕੁਝ ਛਪਾਇਆ ਨਹੀਂ ਨਾ ਜਾ ਸਕਦਾ। ਦੂਸਰਾ ਦੱਸਿਆ ਹੈ ਪਰਾਇਆ ਧਨ। ਬਾਬਾ ਨਾਮਦੇਵ ਜੀ ਵੀ ਫਰਮਾਉਂਦੇ ਹਨ, ਪਰ ਤਨ ਪਰ ਦਾਰਾ ਪਰ ਹਰੀ। ਕਹਿੰਦੇ ਦੋ ਚੀਜ਼ਾਂ ਦਾ ਜਿਹਨੇ ਤਿਆਗ ਕਰ ਦਿੱਤਾ। ਤੁਲਸੀ ਜੀ ਨੇ ਵੀ ਬਚਨ ਲਿਖੇ ਹਨ, ਪਰ ਧਨ ਕੋ ਮਾਟੀ ਸਮਝੇ ਪਰ ਤ੍ਰਿਆ ਮਾਤ ਸਮਾਨ। ਸਾਧੂਆਂ ਦੇ ਰਸਨਾ ਤੇ ਮਾਤਾ ਹੀ ਸ਼ਬਦ ਹੁੰਦਾ ਹੈ, ਭਾਵੇਂ 1 ਸਾਲ ਦੀ ਬੱਚੀ ਹੋਵੇ, ਭਾਵੇਂ 100 ਸਾਲ ਦੀ ਮਾਤਾ ਹੋਵੇ, ਮਾਤਾ ਹੀ ਕਹਿਣਗੇ। ਪਰ ਧਨ ਕੋ ਮਾਟੀ ਸਮਝੇ ਪਰ ਤ੍ਰਿਆ ਮਾਤ ਸਮਾਨ, ਇਤਨੇ ਪਰ ਹਰੀ ਨਾ ਮਿਲੇ ਤੋ ਤੁਲਸੀਦਾਸ ਜਮਾਨ। ਕਹਿੰਦੇ ਫਿਰ ਵੀ ਰੱਬ ਨਾ ਮਿਲੇ ਮੈਨੂੰ ਫੜ ਲਓ ਆ ਕੇ। ਔਖਾ ਕੰਮ ਹੈ, ਸੌਖਾ ਨਹੀਂ। ਪਰ ਧਨ ਪਰ ਦਾਰਾ ਪਰ ਹਰੀ, ਤਾਕੈ ਨਿਕਟ ਬਸੈ ਨਰ ਹਰੀ। ਉਹ ਰਾਮ ਦਾ ਹੀ ਰੂਪ ਹੈ, ਪਰਮੇਸ਼ਰ ਦਾ ਹੀ ਰੂਪ ਉਹਨੂੰ ਜਾਣੋ, ਜਿਹਦੇ ਵਿੱਚ ਇਹ ਦੋ ਖੂਬੀਆਂ ਹਨ, ਦੋ ਗੁਣ ਹਨ ਸਾਧ ਸੰਗਤ ਜੀ। ਤੀਸਰਾ ਹੁੰਦੀ ਹੈ ਸਾਧ ਸੰਗਤ ਜੀ ਪ੍ਰਭਤਾ, ਕੁਝ ਪਾ ਕੇ ਮਾਣ ਨਾ ਆਉਣਾ, ਇਹ ਤੀਸਰੀ ਰੁਕਾਵਟ ਹੁੰਦੀ ਹੈ। ਹਉਮੈ ਆਈ ਨਹੀਂ ਤੇ ਬੰਦਾ ਡਿੱਗਿਆ ਨਹੀਂ, ਬਸ ਇਧਰੋਂ ਆਈ ਉਥੋਂ ਫਿਰ ਮਹਾਰਾਜ ਫਿਰ ਆਨੇ ਵਾਲੀ ਥਾਂ ਵਿਖਾਲ ਦਿੰਦੇ ਹਨ ਬੰਦੇ ਨੂੰ। ਮਾੜੀ ਜੀ ਹਉਮੈ ਆਈ, ਉਸੇ ਵਕਤ ਹੀ ਗਿਰ ਜਾਂਦਾ ਹੈ, ਡਿੱਗ ਜਾਂਦਾ ਹੈ। ਇਹ ਤੀਸਰਾ ਚਰਨ ਹੈ, ਤੀਸਰੀ ਰੁਕਾਵਟ ਹੈ। ਔਰ ਚੌਥੀ ਸਭ ਤੋਂ ਜਿਹੜੀ ਅਖੀਰਲੀ ਰੁਕਾਵਟ ਮਹਾਂਪੁਰਸ਼ਾਂ ਨੇ ਲਿਖੀ ਹੈ, ਉਹ ਹੈ ਰਿੱਧੀ ਸਿੱਧੀ। ਜਿਨ੍ਹਾਂ ਦੇ ਵਿੱਚ ਇਹ ਪ੍ਰਗਟ ਹੋ ਜਾਂਦੀ ਹੈ, ਉਹਨੂੰ ਵੀ ਸੰਭਾਲਣਾ ਬੜਾ ਔਖਾ ਹੋਇਆ ਕਰਦਾ ਹੈ ਸਾਧ ਸੰਗਤ ਜੀ। ਸਤਿਗੁਰੂ ਜੀ ਹੱਥ ਦੇ ਕੇ ਰੱਖਣ ਤਾਂ ਗੱਲ ਬਣਦੀ ਹੈ।